ਕਿਸੇ ਵੀ ਸਰਕਾਰ ਦਾ ਕੰਮ ਹੁੰਦਾ ਬਣਾਉਣਾ, ਨਾ ਕਿ ਵਿਗਾੜਨਾ। ਪਰ ਜੋ ਤਸਵੀਰਾਂ ਹਰਿਆਣਾ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ, ਉਹ ਬੜੀਆਂ ਹੀ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲੀਆਂ ਨੇ, ਕਿਉਂਕਿ ਇੱਥੇ ਦੀ ਸਰਕਾਰ ਕੁਝ ਬਣਾ ਨਹੀਂ ਰਹੀ ਬਲਕਿ ਸਭ ਕੁਝ ਵਿਗਾੜ ਹੀ ਰਹੀ ਹੈ। ਇਸ ਵਕਤ ਅਸੀਂ ਸੋਨੀਪਤ ਦੇ ਵਿੱਚ ਖੜੇ ਹਾਂ। ਕਿਸਾਨ ਪੰਜਾਬ ਤੋਂ ਚੱਲੇ ਹੋਏ ਨੇ ਤਾਂ ਕਿ ਦਿੱਲੀ ਵੱਲ ਕੂਚ ਕਰ ਸਕਣ, ਦਿੱਲੀ ਪਹੁੰਚ ਸਕਣ, ਆਪਣੀ ਆਵਾਜ਼ ਜੋ ਕੇਂਦਰ ਸਰਕਾਰ ਹੈ, ਸੈਂਟਰ ਸਰਕਾਰ ਹੈ, ਉੱਥੇ ਰੱਖ ਸਕਣ। ਲੇਕਿਨ ਹਰਿਆਣਾ ਦੇ ਵਿੱਚ ਕੀ ਹੋਇਆ, ਥਾਂ ਥਾਂ ਹੀ ਪਟਾ ਦਿੱਤੀਆਂ ਨੇ। ਆ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਦੇ ਨਾਲ ਅੱਗੇ ਨਾ ਜਾ ਸਕਣ, ਉਹਨਾਂ ਨੇ ਸੋਨੀਪਤ ਜੋ ਹਾਈਵੇ ਹੈ ਉਸੇ ਨੂੰ ਪਟਾ ਛੱਡਿਆ। ਇਹ ਸਿਰਫ ਇੱਕ ਛੋਟੀ ਜਿਹੀ ਤਸਵੀਰ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸਾਨਾਂ ਦੇ ਪ੍ਰਦਰਸ਼ਨ ਨੂੰ ਰੋਕਣ ਲਈ ਹੋਰ ਕੀ ਕੀ ਕੀਤਾ ਗਿਆ। ਆ ਤੁਸੀਂ ਦੇਖਦੇ ਹੋਵੋਗੇ ਵੱਡੇ ਵੱਡੇ ਕੰਟੇਨਰ, ਹਜ਼ਾਰਾਂ ਲੀਟਰਾਂ ਦੇ ਕੰਟੇਨਰ ਹੁੰਦੇ ਨੇ ਗੁੜ, ਜਿਹਦੇ ਵਿੱਚ ਤੁਸੀਂ ਅਕਸਰ ਰੇਲ ਗੱਡੀਆਂ ਦੇ ਉੱਤੇ ਕੰਟੇਨਰ ਦੇਖੇ ਹੋਣਗੇ ਜਿਨ੍ਹਾਂ ਦੇ ਵਿੱਚ ਹਜ਼ਾਰਾਂ ਟਨ ਮਾਲ ਭਰਿਆ ਹੁੰਦਾ। ਲੇਕਿਨ ਇਸ ਹਰਿਆਣੇ ਦੇ ਵਿੱਚ ਕੀ ਹੋ ਰਿਹਾ, ਉਹ ਸੜਕਾਂ ਦੇ ਉੱਤੇ ਪਲਟਾ ਦਿੱਤੇ ਗਏ ਨੇ, ਇਹਨਾਂ ਦੇ ਵਿੱਚ ਮਿੱਟੀ ਭਰ ਦਿੱਤੀ ਗਈ ਹੈ ਤਾਂ ਕਿ ਇਹ ਨਾ ਹਿੱਲ ਸਕਣ। ਇੱਕ ਤੁਸੀਂ ਉਹ ਤਸਵੀਰ ਦੇਖੀ ਕਿਸ ਤਰੀਕੇ ਨਾਲ ਸੜਕ ਪਟਾ ਦਿੱਤੀ ਗਈ ਹੈ ਪਿੱਛੇ। ਦੂਸਰੇ ਪਾਸੇ ਤਸਵੀਰ ਆ ਬੋਲਦੀ ਹੈ ਹਰਿਆਣਾ ਸਰਕਾਰ ਦੀ ਕਿ ਕਿਸ ਤਰੀਕੇ ਨਾਲ ਕੰਟੇਨਰ ਇਸ ਥਾਂ ਤੇ ਪਲਟਾ ਕੇ ਰੱਖ ਦਿੱਤੇ ਗਏ ਨੇ ਸੜਕਾਂ ਦੇ ਉੱਤੇ ਤਾਂ ਕਿ ਕਿਸਾਨ ਦਿੱਲੀ ਵੱਲ ਨਾ ਕੂਚ ਕਰ ਸਕਣ। ਤੁਹਾਨੂੰ ਤਸਵੀਰਾਂ ਹੋਰ ਦਿਖਾਵਾਂਗੇ, ਲੇਕਿਨ ਇੱਕ ਗੱਲ ਕਰ ਲਈਏ। ਸਰਦਾਰ ਜੀ, ਕਿੱਥੋਂ ਆਏ ਹੋ?
ਅਸੀਂ ਜੀ ਹਰਿਆਣੇ ਦੇ ਸਰਦਾਰ ਆ, ਹਰਿਆਣੇ ਦੇ ਕਿਸਾਨ ਆ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਠੀਕ ਹੈ, ਹਰ ਬੰਦੇ ਦੀ ਆਪਣੀ ਕੋਈ ਨਾ ਕੋਈ ਮਜਬੂਰੀ ਹੁੰਦੀ ਹੈ, ਸਰਕਾਰ ਦੀ ਮਜਬੂਰੀ ਹੈ, ਠੀਕ ਹੈ, ਰੋਕਣਾ ਚਾਹੁੰਦੇ ਆ। ਤੁਸੀਂ ਕੀ ਸਮਝਦੇ ਹੋ ਹਰਿਆਣਾ ਦੇ ਕਿਸਾਨ ਹੁੰਦੇ ਹੋਏ ਕੀ ਆ ਸਹੀ ਹੈ? ਅੱਜ ਜੋ ਸੜਕ ਪਟਾ ਦਿੱਤੀ ਗਈ ਹੈ, ਕੰਟੇਨਰ ਪਲਟਾ ਦਿੱਤੇ।
ਇਹ ਇਹ ਬਿਲਕੁਲ ਗਲਤ ਹੈ, ਇਹ ਬਿਲਕੁਲ ਗਲਤ ਹੈ, ਇਹ ਬਿਲਕੁਲ ਗਲਤ ਹੈ। ਅਸੀਂ ਕਦੀ ਛੱਡਾਂਗੇ ਨਹੀਂ ਇਹ ਸੜਕ ਤੇ ਕੀ ਪੱਟੇ। ਹੋਰ ਵੀ ਕੁਝ ਮੋਦੀ ਕਰਨਾ ਚਾਹੇ ਉਹ ਵੀ ਕਰ ਸਕਦਾ ਹੈ। ਅਸੀਂ ਉਹਦਾ ਗਲਾ ਪਕੜ ਕੇ ਛੱਡਾਂਗੇ। ਮੈਂ ਤੇਰਾ ਗਲਾ ਪਕੜਾਂ, ਇਸ ਤਰ੍ਹਾਂ ਗਲਾ ਪਕੜ ਕੇ ਅਸੀਂ ਉਹਦਾ ਛੱਡਾਂਗੇ, ਕਦੀ ਅਸੀਂ ਹਟਾਂਗੇ ਨਹੀਂ ਪਿੱਛੇ, ਕਦੀ ਵੀ ਨਹੀਂ, ਕਦੀ ਪਿੱਛੇ ਨਹੀਂ ਹਟਾਂਗੇ ਅਸੀਂ।
ਜੀ ਬਿਲਕੁਲ, ਅਸੀਂ ਤਸਵੀਰਾਂ ਇੱਥੇ ਹੋਰ ਦਿਖਾ ਦੇਣਾ ਚਾਹੁੰਦੇ ਹਾਂ। ਕਿਸਾਨਾਂ ਦੇ ਵਿੱਚ ਇੱਥੇ ਭਾਰੀ ਰੋਹ ਹੈ। ਤਸਵੀਰਾਂ ਤੁਸੀਂ ਦੇਖ ਲਓ, ਆਹ ਟਰੱਕ ਇੱਥੇ ਖੜਾ ਦਿੱਤੇ ਗਏ ਨੇ, ਸੜਕਾਂ ਪੱਟ ਦਿੱਤੀਆਂ ਗਈਆਂ ਨੇ। ਅੱਗੇ ਤੁਹਾਨੂੰ ਦਿਖਾਣਾ, ਦਸ ਦਸ ਪੰਦਰਾਂ ਪੰਦਰਾਂ ਫੁੱਟ ਡੂੰਘੀ ਸੜਕ ਪੱਟ ਦਿੱਤੀ ਗਈ ਹੈ। ਹਾਲਾਂਕਿ ਕਈ ਪੰਜਾਬ ਦੇ ਨੇਤਾਗਣ ਵੀ ਇੱਥੇ ਪਹੁੰਚੇ ਨੇ ਤਾਂ ਕਿ ਅਸਲੀਅਤ ਉਹਨਾਂ ਨੂੰ ਪਤਾ ਚੱਲੇ। ਆਹ ਤੁਸੀਂ ਇਹ ਤਸਵੀਰਾਂ ਦੇਖ ਲਓ, ਆਹ ਸੜਕ ਪਟਾ ਛੱਡ ਦਿੱਤੀ ਹੈ ਤਾਂ ਕਿ ਜੋ ਲੋਕ ਨੇ ਅੱਗੇ ਨਾ ਜਾ ਸਕਣ। ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਹੋਰ ਤੁਹਾਨੂੰ ਅੱਗੇ ਅਸੀਂ ਤਸਵੀਰਾਂ ਦਿਖਾਉਂਦੇ ਹਾਂ ਇੱਥੇ ਦੀ ਸਰਕਾਰ ਦੀ ਜੋ ਨਲਾਇਕੀ ਹੈ, ਤੁਹਾਨੂੰ ਨਲਾਇਕੀ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਹਰਿਆਣਾ ਦੀ ਸਰਕਾਰ ਦੀ ਨਲਾਇਕੀ ਦੀਆਂ ਤਸਵੀਰਾਂ, ਮੂੰਹ ਬੋਲਦੀਆਂ ਤਸਵੀਰਾਂ ਆ ਤੁਸੀਂ ਦੇਖ ਸਕਦੇ ਹੋ ਕਿੰਨੇ ਡੂੰਘੇ ਪੱਟ ਦਿੱਤੇ ਨੇ। ਆ ਤੁਸੀਂ ਦੇਖ ਸਕਦੇ ਹੋ ਇੱਥੇ। ਕਰਨ, ਦਿਖਾਓ ਲੋਕਾਂ ਨੂੰ ਕਿ ਕੀ ਹੋ ਰਿਹਾ ਇੱਥੇ ਹਰਿਆਣਾ ਦੇ ਵਿੱਚ, ਹਰਿਆਣਾ ਦੀ ਸਰਕਾਰ ਕੀ ਕਰ ਰਹੀ ਹੈ, ਜ਼ਰਾ ਦਿਖਾਓ। ਸੜਕਾਂ ਪਟਾ ਛੱਡ ਦਿੱਤੀਆਂ ਨੇ, ਬੈਰੀਕੇਡ ਹੁਣ ਕਿਸਾਨਾਂ ਵੱਲੋਂ ਬੈਰੀਕੇਡ ਵਿੱਚ ਸੁੱਟੇ ਜਾ ਰਹੇ ਨੇ, ਮਿੱਟੀ ਸਿੱਟੀ ਜਾ ਰਹੀ ਹੈ। ਕਿਸਾਨ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ। ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕਰਨ, ਦਿਖਾਓ ਤਸਵੀਰਾਂ ਲੋਕਾਂ ਨੂੰ ਕਿ ਇਸ ਥਾਂ ਤੇ ਕੀ ਹੋ ਰਿਹਾ ਹੈ। ਸੜਕ ਪੱਟ ਦਿੱਤੀ ਗਈ ਹੈ, ਸੜਕ ਪੱਟ ਦਿੱਤੀ ਗਈ ਹੈ ਤਾਂ ਕਿ ਜੋ ਕਿਸਾਨ ਨੇ ਅੱਗੇ ਨਾ ਜਾ ਸਕਣ। ਪਰ ਕਿਸਾਨ ਇੱਥੇ ਪਹੁੰਚੇ ਨੇ, ਖੁਦ ਸੜਕ ਨੂੰ ਹੁਣ ਮੁਰੰਮਤ ਕਰ ਰਹੇ ਨੇ। ਸਰਕਾਰ ਨੇ ਸੜਕ ਬਣਾਣੀ ਤਾਂ ਕੀ ਸੀ, ਸੜਕ ਸਰਕਾਰ ਨੇ ਸੜਕ ਪੱਟ ਦਿੱਤੀ ਹੈ।
ਕਿਸੇ ਵੀ ਕਿਸੇ ਵੀ ਕਿਸੇ ਵੀ ਸਰਕਾਰ ਦਾ ਕੰਮ ਹੁੰਦਾ ਬਣਾਉਣਾ, ਕਿਸੇ ਵੀ ਸਰਕਾਰ ਦਾ ਕੰਮ ਨਹੀਂ ਹੁੰਦਾ ਵਿਗਾੜਨਾ। ਲੇਕਿਨ ਇੱਕ ਹੈਰਾਨ ਕਰ ਦੇਣ ਵਾਲੀ ਤਸਵੀਰ ਹਰਿਆਣਾ ਦੀ ਸਰਕਾਰ ਦੀ ਹੈ। ਸੜਕ ਬਣਾਉਣੀ ਤਾਂ ਕੀ ਸੀ, ਉਹਨਾਂ ਨੇ ਉਲਟਾ ਆਹ ਦੇਖੋ, ਆਹ ਕਿਸਾਨਾਂ ਦੇ ਅੱਗੇ ਆਹ ਟੋਏ ਪੱਟ ਦਿੱਤੇ ਨੇ, ਆਹ ਟੋਏ। ਤੇ ਕਿਸਾਨ ਵੀ ਆਪਣੇ ਪੂਰੇ ਜੋਸ਼ ਵਿੱਚ ਨੇ, ਦਿੱਲੀ ਦੇ ਨਜ਼ਦੀਕ ਨੇ, ਸੋਨੀਪਤ ਦੀਆਂ ਤਸਵੀਰਾਂ ਨੇ। ਦੇਖੋ ਕਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਹੁਣ ਇਹ ਟੋਏ ਭਰੇ ਜਾ ਰਹੇ ਨੇ। ਕੰਮ ਹੁੰਦਾ ਸਰਕਾਰ ਦਾ ਬਣਾਉਣਾ, ਲੇਕਿਨ ਕਿਸਾਨ ਬਣਾ ਰਹੇ ਨੇ। ਇਹੀ ਤਸਵੀਰਾਂ ਨਹੀਂ, ਤੁਹਾਨੂੰ ਤਸਵੀਰਾਂ ਅਸੀਂ ਇੱਥੇ ਹੋਰ ਵੀ ਦਿਖਾਉਂਦੇ ਹਾਂ ਦੇਸ਼ ਭਰ ਦਾ। ਹਾਲਾਂਕਿ ਮੀਡੀਆ ਇੱਥੇ ਮੌਕੇ ਤੇ ਮੌਜੂਦ ਹੈ, ਉਹ ਵੀ ਇੱਥੇ ਕੀ ਕਰ ਰਿਹਾ, ਉਹ ਵੀ ਪੂਰੀ ਰਿਪੋਰਟ ਹਾਲਾਂਕਿ ਕਰ ਰਿਹਾ, ਲੇਕਿਨ ਅਸਲ ਸੱਚਾਈ ਲੋਕਾਂ ਦੇ ਸਾਹਮਣੇ ਜਾਣੀ ਚਾਹੀਦੀ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਬੈਰੀਕੇਡ ਕੀਤੇ ਹੋਏ ਨੇ, ਬੈਰੀਕੇਡ ਦੇ ਪਿੱਛੇ ਆ ਤੁਸੀਂ ਦੇਖ ਸਕਦੇ ਹੋ ਸੜਕ ਹੈ, ਇਹ ਸੜਕ ਨੂੰ ਕੀ ਕੀਤਾ ਗਿਆ, ਭਗਦੜ ਮਚ ਗਈ ਹੈ ਕਾਫੀ। ਹਰਿਆਣਾ ਸਰਕਾਰ ਦੇਖੋ, ਹਰਿਆਣਾ ਸਰਕਾਰ ਦੀ ਨਲਾਇਕੀ ਪਾਣੀ ਦੀਆਂ ਬੁਛਾੜਾਂ ਮਾਰ ਰਹੀ ਹੈ ਰਾਤ ਸਮੇਂ। ਪਹਿਲਾਂ ਟੋਏ ਪੱਟ ਦਿੱਤੇ ਗਏ, ਉਸ ਤੋਂ ਬਾਅਦ ਪਾਣੀ ਦੀਆਂ ਬੁਛਾੜਾਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਰਿਆਣਾ ਸਰਕਾਰ ਦੀ ਨਲਾਇਕੀ ਦੇਖੋ। ਸਰਕਾਰ ਦਾ ਕੰਮ ਹੁੰਦਾ ਸੜਕਾਂ ਬਣਾਉਣਾ, ਨਾ ਕਿ ਸੜਕਾਂ ਪੱਟਣਾ।
क्या कोई करेगा क्या पानी मारने से? मारो पानी जितना मारे कितना मारेगा।
क्या अच्छा क्या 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 और कहां से हो?
मैं बात करता हूँ, मैं विष्णु गुजर बोल रहा हूँ, तहसील डीग जिला भरतपुर से बोल रहा हूँ।
हाँ हाँ
अपना भरतपुर में जिला पड़ता है। क्या कितना पानी मारेगा ये किसान भाइयों को, कितना होता है, कितना नुकसान है इसमें, कितना वो है।
ਹਾਂ, ਇੱਧਰ ਦੇਖ ਕੇ ਦੱਸੋ ਉੱਥੇ ਹੋ ਕੀ ਰਿਹਾ, ਕਿੱਥੋਂ ਕਿੱਥੋਂ ਆਏ ਤੁਸੀਂ?
हम गाड़ी चलाते हैं, हम ड्राइवर आदमी हैं, हम ड्राइवर हम ड्राइवर लोग हैं, हम ड्राइवर ही करते हैं, गाड़ी चलाते हैं, हम देश परदेश घूमते हैं। ये कितना पानी मारेगा?
ਹੁਣ ਗੱਡੀ ਚੱਲੂਗੀ? ਸੜਕਾਂ ਤਾਂ ਪੱਟ ਦਿੱਤੀਆਂ ਗਈਆਂ, ਹੁਣ ਗੱਡੀ ਕਿੱਥੇ ਚੱਲੂ?
मतलब पूरी सड़कों खुली हुई है। अपना भरतपुर डिस्ट्रिक्ट है, वहाँ भी ये जाम लगा हुआ है अपनी तरफ भी, वहाँ भी हमारी फोन पर अभी बात हुई है, उन्होंने बोला पूरा भी आंदोलन करे, वहाँ भी अपने सरदार भाई हैं पूरा भी। यहाँ क्या है, इतना पानी मारने से जो हमारे सरदार भाई भाग रहे हैं, हमारे सरदार भाई क्यों भाग रहे हैं?
ਹਾਂ ਬਿਲਕੁਲ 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 ਬਿਲਕੁਲ, ਅਸੀਂ ਹੋਰ ਹੋ ਬਿਲਕੁਲ ਹੋਰਾਂ ਦੀਆਂ ਗੱਲਾਂ ਵੀ ਸੁਣ ਲੈਂਦੇ ਹਾਂ।
अरे हमारे खड़ा है यहाँ पर।
ਹਾਂਜੀ ਹਾਂਜੀ ਬਿਲਕੁਲ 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 ਹਾਂਜੀ।
ਜਦੋਂ ਇਹ ਨਾਨ ਕਿਸਾਨ ਹੋ ਕੇ ਇੰਨਾ ਰੋਸ ਹੈ ਇਹਦੇ ਵਿੱਚ, ਦੇਖੋ ਇਹ ਨਾਨ ਕਿਸਾਨ ਹੋ ਕੇ ਡਰਾਈਵਰ, ਇਹਦੇ ਵਿੱਚ ਇੰਨਾ ਰੋਸ ਆ ਤਾਂ ਕਿਸਾਨਾਂ ਦੇ ਦਾ ਰੋਸ ਕਿੰਨਾ ਹੋਊਗਾ?
हाँ हाँ ड्राइवर बंदे हमारी गाड़ी यहाँ कल शाम से लगे हुए हैं
ਪਰ ਸਰ ਸਰਕਾਰ ਦਾ ਕੰਮ ਹੁੰਦਾ ਹਰ ਚੀਜ਼ ਨੂੰ ਬਣਾਉਣਾ, ਪਰ ਇੱਥੇ ਦੀ ਸਰਕਾਰ ਨੇ ਵਿਗਾੜ ਹੀ ਦਿੱਤਾ, ਟੋਏ ਵੀਹ ਵੀਹ ਫੁੱਟ ਦੇ, ਪੰਦਰਾਂ ਫੁੱਟ ਦੇ ਡੂੰਘੇ ਪੱਟ ਦਿੱਤੇ ਆ,
ਬਿਲਕੁਲ, ਜਦ ਕਿ ਸ਼ਾਂਤੀਪੂਰਵਕ ਮਾਰਚ ਨਿਕਲ ਰਿਹਾ, ਸ਼ਾਂਤੀਪੂਰਵਕ ਪ੍ਰੋਟੈਸਟ ਕਰਨ ਜਾ ਰਹੇ ਆ, ਜਾਂ ਸਾਡੇ ਏਡੇ ਏਡੇ ਹੱਕ ਖੋਏ ਜਾ ਰਹੇ ਜਾਂ ਸਾਡੇ ਤੇ ਕਾਨੂੰਨ ਥੋਪੇ ਜਾ ਰਹੇ ਨੇ, ਉਹ ਤੋਂ ਬਾਅਦ ਵੀ ਜੇ ਇਸ ਤਰੀਕੇ ਨਾਲ ਰੋਕਿਆ ਜਾਊ, ਹਰਿਆਣੇ ਦਾ ਤਾਂ ਕੁਝ ਨਹੀਂ, ਅਸੀਂ ਤਾਂ ਪਾਰ ਹੋਣਾ। ਇਹ ਜੀਟੀ ਰੋਡ ਕਿਸੇ ਦੀ ਬਪੌਤੀ ਥੋੜੀ ਨਾ, ਇਹ ਤਾਂ ਬਿਲਕੁਲ ਬਿਲਕੁਲ ਸਾਡੇ ਟੈਕਸ ਨੇ,
ਲੋਕਾਂ ਦੇ ਟੈਕਸ ਦੇ ਨਾਲ ਹੀ ਬਣੀ ਹੈ ਵੀ।
भाई।
ਮੈਂ ਸਾਢੇ ਚਾਰ ਲੱਖ ਦਾ ਟੈਕਸ ਦਿੱਤਾ ਇੱਥੋਂ।
ਤੁਸੀਂ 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 ਕਿਹੜੀ ਥਾਂ ਤੋਂ ਆਏ ਹੋ?
ਮੈਂ ਲੁਧਿਆਣੇ ਤੋਂ ਆਇਆ ਜੀ, ਰਾਮਪੁਰ ਮੇਰਾ ਪਿੰਡ ਆ।
ਤੁਸੀਂ ਵੀ ਜੋ ਕਿਸਾਨ ਪ੍ਰਦਰਸ਼ਨ ਕਰਦੇ ਆਪਣੀਆਂ ਮੰਗਾਂ ਰੱਖਣ ਜਾ ਰਹੇ ਨੇ, ਉਹਨਾਂ ਦੇ ਨਾਲ ਹੀ ਹੋ?
ਬਿਲਕੁਲ ਬਿਲਕੁਲ ਬਿਲਕੁਲ, ਸਾਡੀ ਗੱਡੀ ਉੱਥੇ, ਸਾਰੇ ਅਸੀਂ ਰੁਕੇ ਹੋਏ ਆ ਉਹਦੇ।
ਪਰ ਹੁਣ ਕਿਸ ਤਰੀਕੇ ਨਾਲ ਜਾਓਗੇ? ਕੰਟੇਨਰ ਵਿੱਚ ਸਿੱਟੇ ਪਏ ਆ, ਭਰੇ
ਨਹੀਂ ਨਹੀਂ, ਹਟਾ ਇਹਨਾਂ ਨੂੰ, ਹਟਾਇਆ ਜਾਊਗਾ,
नहीं
ਪਏ ਆ। ਹਾਂ
ਹਟਾਇਆ ਜਾਊਗਾ ਇਹਨਾਂ ਨੂੰ ਬਿਲਕੁਲ।
भैया, सरकार ने
जाएंगे, हम जाएंगे,
ਹਾਂ, ਇਹ ਅਸੀਂ ਕਿੰਨੇ ਕਿੰਨੇ ਅਵਰੋਧ ਇਹਨਾਂ ਦੇ, ਕਿੰਨੀਆਂ ਵਾਧਾ ਪੂਰੇ ਪਾਰ ਕਰਕੇ ਆ ਰਹੇ ਹਾਂ।
नहीं, जो भी सरकार ने किया है, सरकार ने यही किया है कि अगर दंगा होगा तो सरकार उसमें एक्शन लेगी, दंगा नहीं होगा तो कोई एक्शन नहीं है इसमें।
ਹਰ ਜਗ੍ਹਾ ਤੇ ਰ- ਅਵਰੋਧ ਪੈਦਾ ਕਰਦੇ ਰਹੇ ਆ। ਕਿੰਨੇ ਅਵਰੋਧ ਪਾਰ ਕੀਤੇ ਅਸੀਂ।
फिर भी तो वो कर दिया उसमें।
ਬਿਲਕੁਲ ਬਿਲਕੁਲ, ਅਸੀਂ ਹੋਰ ਤਸਵੀਰਾਂ ਵੀ ਅੱਗੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਰਨ, ਮੈਂ ਚਾਹੂੰਗਾ ਕਿ ਤੁਸੀਂ ਅੱਗੇ ਆ ਕੇ ਦਿਖਾਓ ਕਿ ਇੱਥੇ ਅਸਲ ਆਖਿਰਕਾਰ ਤਸਵੀਰ ਕੀ ਹੈ। ਕੁਝ ਸਮਾਂ ਪਹਿਲਾਂ ਉਹਨਾਂ ਨੇ ਵਾਟਰ ਕੈਨਨ ਦੀ ਜੋ ਆਪਣੀ ਗੱਡੀ ਹੁੰਦੀ ਹੈ ਉਸ ਨੂੰ ਸਟਾਰਟ ਕੀਤਾ ਸੀ ਤਾਂ ਕਿ ਲੋਕਾਂ ਨੂੰ ਪਿੱਛੇ ਭਜਾਇਆ ਜਾ ਸਕੇ। ਸਾਹਮਣੇ ਵਾਟਰ ਕੈਨਨ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਸ ਨੂੰ ਰੈਡੀ ਕੀਤਾ ਜਾ ਰਿਹਾ ਤਾਂ ਕਿ ਕਿਸਾਨਾਂ ਦੇ ਉੱਤੇ ਇਸ ਦਾ ਇਸਤੇਮਾਲ ਕੀਤਾ ਜਾ ਸਕੇ। ਤੇ ਉਧਰ ਦੂਸਰੇ ਪਾਸੇ ਜੇਕਰ ਅਸੀਂ ਦੇਖੀਏ, ਪਹਿਲਾਂ ਤਾਂ ਇਹ ਦੇਖੋ ਭਾਰੀ ਸੰਖਿਆ ਦੇ ਵਿੱਚ ਪੁਲਿਸ ਬਲ ਇਸ ਤਰੀਕੇ ਨਾਲ ਤੈਨਾਤ ਕੀਤਾ ਗਿਆ। ਹਾਲਾਂਕਿ ਇਹ ਤਸਵੀਰਾਂ ਅਸੀਂ ਦੇਖਦੇ ਹੁੰਦੇ ਸੀ ਜੰਮੂ ਕਸ਼ਮੀਰ ਸ਼੍ਰੀਨਗਰ ਵਾਲੇ ਇਲਾਕੇ 'ਚ, ਲੇਕਿਨ ਅੱਜ ਉਹ ਜੋ ਕਸ਼ਮੀਰ ਦੇ ਕਿਸੇ ਸਮੇਂ ਹਾਲਾਤ ਹੁੰਦੇ ਸੀ, ਅੱਜ ਤੁਹਾਨੂੰ ਹਰਿਆਣੇ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਕੁਝ ਇਹੀ ਤਸਵੀਰ ਪੰਜਾਬ ਹਰਿਆਣਾ ਬਾਰਡਰ ਤੇ ਦੇਖਣ ਨੂੰ ਮਿਲ ਰਹੀ ਸੀ। ਤੇ ਇਸ ਥਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਇੱਕ ਪਾਸੇ ਨੇ ਖੁਦ ਟੋਇਆਂ ਨੂੰ ਭਰ ਰਹੇ ਨੇ ਤਾਂ ਕਿ ਅੱਗੇ ਵਧਿਆ ਜਾ ਸਕੇ, ਤੇ ਦੂਸਰੇ ਪਾਸੇ ਹਰਿਆਣਾ ਦੀ ਸਰਕਾਰ ਵੱਲੋਂ ਜੋ ਇੱਥੇ ਪੁਲਿਸ ਬਲ ਤਾਇਨਾਤ ਕੀਤਾ ਗਿਆ ਉਹ ਕਿਸ ਤਰੀਕੇ ਨਾਲ ਰੋਕ ਰਿਹਾ। ਪਿੱਛੇ ਦੇਖੋ ਤੁਸੀਂ ਗੱਡੀਆਂ ਦਾ ਕਾਫਲਾ ਦੇਖੋ ਜ਼ਰਾ ਇੱਕ ਵਾਰ ਪਿੱਛੇ, ਕਿ ਕਿ ਲੋਕ ਮੰਨਦੇ ਨੇ ਕਿ ਇਹ ਆਮ ਨਿਹੱਥੇ ਕਿਸਾਨਾਂ ਨੂੰ ਰੋਕਣ ਦੇ ਲਈ ਹੈ। ਇਹ ਸਾਰਾ ਤਾਮਝਾਮ ਇਸ ਤਰੀਕੇ ਨਾਲ ਲੱਗ ਰਿਹਾ ਜਿਵੇਂ ਇਸ ਪਾਸਿਓਂ ਕੋਈ ਅੱਤਵਾਦੀਆਂ ਦਾ ਗਰੁੱਪ ਆ ਰਿਹਾ ਹੋਵੇ, ਇਸ ਤਰੀਕੇ ਦਾ ਤਾਮਝਾਮ ਕੀਤਾ ਹੋਇਆ। ਤੁਸੀਂ, ਤੁਹਾਡੇ ਨਾਲ ਮੈਂ ਗੱਲ ਕਰਨੀ ਚਾਹੂੰਗਾ ਸਰ, ਤੁਸੀਂ ਦੱਸੋ ਕਿੱਥੋਂ ਆਏ ਹੋ?
ਸਰ, ਮੈਂ ਰਾਜਪੁਰੇ ਤੋਂ ਨੇੜੇ ਪਿੰਡ ਆ ਮੇਰਾ, ਉੱਥੋਂ ਆਇਆ ਮੈਂ।
ਹਾਂ, ਆ ਤਾਮਝਾਮ ਦੇਖ ਕੇ ਕੀ ਲੱਗ ਰਿਹਾ ਤੁਹਾਨੂੰ? ਇਹ ਕਿ ਕਿਸਾਨਾਂ ਨੂੰ ਰੋਕਣ ਲਈ, ਅੱਤਵਾਦੀਆਂ ਨੂੰ ਰੋਕਣ ਲਈ ਹੈ?
ਇਹ ਸਰ ਐਵੇਂ ਨਹੀਂ ਸਰ, ਇਹ ਐਵੇਂ ਲੱਗ ਰਿਹਾ ਇਸ ਟਾਈਮ ਵੀ ਪਾਕਿਸਤਾਨ ਤੋਂ ਕੋਈ ਤਕੜਾ ਗਰੁੱਪ ਕੋਈ ਇੰਡੀਆ ਵਿੱਚ ਐਂਟਰ ਕਰ ਗਿਆ ਹੋਵੇ, ਤਾਂ ਇਹ ਕਿਸਾਨਾਂ ਨਾਲ ਜੋ ਰੋਟੀ ਦੇ ਰਿਹਾ ਇਸ ਟਾਈਮ ਇਹਨਾਂ ਨੂੰ, ਸਾਰੇ ਜੋ ਪੁਲਿਸ ਵਾਲੇ ਖੜੇ ਇਹ ਵੀ ਰੋਟੀ ਖਾ ਰਹੇ ਆ ਸਰ। ਇਹ ਕਿਸਾਨਾਂ ਦੀ ਬਣਾਈ ਵੀ ਰੋਟੀ, ਜਿਹੜੀ ਦਾਣਾ ਅੰਨ ਪੈਦਾ ਕਰਿਆ ਉਹ ਖਾ ਰਹੇ ਆ। ਇਹ ਡੰਡੇ ਚੱਕੀ ਇਹ ਅਤਿਆਚਾਰ ਕਰ ਰਹੇ ਆ ਕਿਸਾਨਾਂ ਤੇ ਸਰ।
ਪਰ ਸੁਣ ਦੇਖਿਆ ਤਾਂ ਇਹ ਵੀ ਜਾਵੇ ਬੱਝੇ ਵੀ ਨੇ ਆਪਣੀ ਡਿਊਟੀ 'ਚ, ਸਰਕਾਰ ਤਾਂ ਇਹਨਾਂ ਨੂੰ ਆਰਡਰ ਦੇ ਰਹੀ ਹੈ ਨਾ, ਪਰ ਤੁਸੀਂ ਇਹਦੇ ਬਾਰੇ ਨੂੰ ਸਰਕਾਰ ਬਾਰੇ ਕੀ ਕਹੋਗੇ ਜੋ ਸੜਕਾਂ ਹੀ ਪਟਾ ਦਿੱਤੀਆਂ ਗਈਆਂ ਨੇ, ਕੰਟੇਨਰ ਹਜ਼ਾਰਾਂ ਟਨ ਜੋ ਭਾਰੇ ਹੁੰਦੇ ਆ ਉਹ ਪਲਟਾ ਕੇ ਰੱਖ ਦਿੱਤੇ ਆ ਮਿੱਟੀ ਦੇ ਨਾਲ ਤਾਂ ਕਿ ਕਿਸਾਨਾਂ ਦਾ ਪ੍ਰਦਰਸ਼ਨ ਫੇਲ ਹੋ ਸਕੇ?
ਸਰ, ਇਹ ਪ੍ਰਦਰਸ਼ਨ ਰੁਕਣੇ ਵਾਲਾ ਨਹੀਂ ਹੈਗਾ। ਅੱਜ ਅੱਜ ਕਿਸਾਨ ਦਾ ਬੱਚਾ ਬੱਚਾ ਘਰ ਤੇ ਤੁਰ ਪਿਆ ਹੈ, ਤਾਂ ਕਿਸ- ਦਿੱਲੀ ਨੂੰ ਪਹੁੰਚ ਕੇ ਹਟੂਗੇ, ਜੋ ਮਰਜ਼ੀ ਹੋ ਜਾਵੇ ਦਿੱਲੀ ਪਹੁੰਚ ਕੇ ਹਟੂਗੇ।
ਪਹੁੰਚੋਗੇ ਦਿੱਲੀ?
ਜੇ ਜਿੰਨੀ ਮਰਜ਼ੀ ਫੋਰਸ ਲਾ ਲੈਣ, ਫੌਜ ਲਾ ਲੈਣ, ਪਰ ਕਿਸਾਨ ਪਹੁੰਚ ਪਹੁੰਚੂਗਾ ਜ਼ਰੂਰ। ਇਹ ਮੋ- ਤਾਕਤ ਨਹੀਂ ਹੈਗੀ ਮੋਦੀ ਦੀ ਸਾਨੂੰ ਰੋਕ ਲਵੇ।
ਬਿਲਕੁਲ ਬਿਲਕੁਲ ਬਿਲਕੁਲ, ਤਾਂ ਕਿਸਾਨਾਂ ਦੇ ਇੱਕੋ ਗੱਲ ਕਹਿਣੀ ਹੈ ਕਿ ਚਾਹੇ ਕੁਝ ਵੀ ਹੋ ਜੇ, ਕਿਸਾਨ ਪਹੁੰਚ ਕੇ ਜ਼ਰੂਰ ਹਟਣਗੇ ਦਿੱਲੀ। ਹੁਣ ਤੁਹਾਨੂੰ ਅਸੀਂ ਉਹ ਤਸਵੀਰਾਂ ਵੀ ਅੱਗੇ ਦਿਖਾਉਂਦੇ ਆ। ਇਸ ਥਾਂ ਤੇ ਜੋ ਪੰਜਾਬੀ ਕਲਾਕਾਰ ਨੇ ਉਹ ਵੀ ਪਹੁੰਚੇ ਹੋਏ ਨੇ। ਦੀਪ ਸਿੱਧੂ ਦੀ ਇਸ ਵਕਤ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪੁਲਿਸ ਦੇ ਨਾਲ, ਹਰਿਆਣਾ ਪੁਲਿਸ ਦੇ ਨਾਲ ਆਪਣੀ ਗੱਲਬਾਤ ਕਰ ਰਹੇ ਨੇ ਤਾਂ ਕਿ ਉਹਨਾਂ ਦੇ ਨਾਲ ਪਤਾ ਕੀਤਾ ਜਾ ਸਕੇ ਆਖਿਰਕਾਰ ਇਹ ਕਿਉਂ ਇੰਨਾ ਤਾਮਝਾਮ ਕੀਤਾ ਹੋਇਆ, ਕਿਉਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹਦੇ ਨਾਲ ਜੋ ਵੀ ਇਹ ਕਾਰਵਾਈ ਕੀਤੀ ਗਈ ਹੈ ਹਰਿਆਣਾ ਸਰਕਾਰ ਵੱਲੋਂ, ਇਹ ਸਿਰਫ ਦੋ ਦਿਨਾਂ ਲਈ ਤਾਂ ਰੋਕ ਲਓਗੇ ਤੁਸੀਂ ਪੰਜਾਬ ਤੋਂ ਜੋ ਕਿਸਾਨ ਆਏ ਆ ਜਾਂ ਹੋਰ ਵੀ ਦੇਸ਼ ਦੇ ਹਿੱਸਿਆਂ 'ਚੋਂ ਜਿਹੜੇ ਲੰਘ ਰਹੇ ਆ, ਪਰ ਉਸ ਤੋਂ ਬਾਅਦ ਕੀ? ਤੁਸੀਂ ਤਾਂ ਆਪਣੇ ਹੀ ਦੇਸ਼ ਦੇ, ਆਪਣੇ ਹੀ ਸ਼ਹਿਰ ਦੇ, ਆਪਣੇ ਹੀ ਸੂਬੇ ਦੇ ਲੋਕਾਂ ਦਾ ਜ਼ਿੰਦਗੀ ਨਰਕ ਭਰੀ ਬਣਾ ਰਹੇ ਹੋ। ਇਹ ਲੋਕਾਂ ਦੇ ਟੈਕਸ ਪੇਅਰਸ ਦਾ ਪੈਸਾ ਸੀ ਜੋ ਇਸ ਵਕਤ ਗੱਡੇ ਦੇ ਵਿੱਚ ਪਾ ਦਿੱਤਾ ਗਿਆ ਮਨੋਹਰ ਲਾਲ ਖੱਟਰ ਦੀ ਸਰਕਾਰ ਦੇ ਵੱਲੋਂ। ਫਿਲਹਾਲ ਤੁਸੀਂ ਇੱਕ ਵਾਰ ਇਹ ਤਸਵੀਰਾਂ ਦੇਖੋ ਕਿਸ ਤਰੀਕੇ ਨਾਲ ਵਾਟਰ ਟੈਂਕਰ ਇੱਥੇ ਖੜੇ ਨੇ ਤੇ ਦੂਸਰੇ ਪਾਸੇ ਤੁਸੀਂ ਉਹ ਇੱਕ ਪਿੱਛੇ ਵੈਨ ਦੇਖ ਸਕਦੇ ਹੋ ਜਿਸ ਦੇ ਨਾਲ ਆਂਸੂ ਗੈਸ ਦੇ, ਅਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਆ, ਉਹ ਵੀ ਇੱਥੇ ਮੌਜੂਦ ਆ। ਭਾਰੀ ਭਰਕਮ ਟਰੱਕ ਖੜੇ ਕੀਤੇ ਹੋਏ ਆ ਤਾਂ ਕਿ ਕਿਸਾਨ ਆਪਣੇ ਵਾਹਨ ਅੱਗੇ ਨਾ ਲਿਜਾ ਸਕਣ। ਤੇ ਇੱਧਰ ਦੇਖੋ ਤੁਸੀਂ, ਜੋ ਸੜਕ ਉਰੇ ਹੁੰਦੀ ਸੀ, ਇੱਕ ਸ਼ਾਨਦਾਰ ਹਾਈਵੇ ਹੁੰਦਾ ਸੀ, ਉਹਨੂੰ ਤਾਂ ਇੱਥੇ ਟੀਲਾ ਬਣਾ ਕੇ ਰੱਖ ਦਿੱਤਾ ਹੈ ਹਰਿਆਣਾ ਦੀ ਖੱਟਰ ਸਰਕਾਰ ਵੱਲੋਂ। ਤੇ ਉਸ ਦੇ ਉੱਤੇ ਲੋਕ ਲਗਾਤਾਰ ਖੜੇ ਨੇ। ਸਰਕਾਰ ਨਾਲ ਹਾਲਾਂਕਿ ਗੱਲਬਾਤ ਜਾਰੀ ਹੈ, ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਉਂ ਇੱਥੇ ਰੋਕਿਆ ਜਾ ਰਿਹਾ ਹੈ, ਕਿਸ ਅਪਰਾਧ ਵਿੱਚ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਤਰਫ ਉਸ ਤਰਫ ਵੀ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਨਜ਼ਰ ਜ਼ਰੂਰ ਮਾਰਨ ਕੈਮਰਾ ਦੀ, ਤਾਂ ਕਿ ਪਤਾ ਚੱਲ ਸਕੇ। ਹੋਰ ਇਸ ਤੋਂ ਇਲਾਵਾ ਕਿੰਨੀ ਭਾਰੀ ਬਲ ਦੇ ਵਿੱਚ ਉਰੇ ਫੋਰਸ ਤੈਨਾਤ ਕੀਤੀ ਗਈ ਹੈ, ਸਿਰ ਤੇ ਹੈਲਮਟ ਲਿੱਤੇ ਗਏ। ਆਪਣੀ ਸੁਰੱਖਿਆ ਨੂੰ ਠੀਕ ਹੈ, ਚੰਗੀ ਗੱਲ ਹੈ, ਯਕੀਨੀ ਬਣਾਉਣਾ ਚਾਹੀਦਾ, ਪਰ ਜੋ ਇੱਥੇ ਲੋਕ ਆ ਰਹੇ ਨੇ, ਸੜਕਾਂ ਤੋਂ ਲੰਘ ਰਹੇ ਨੇ, ਉਹ ਕੋਈ ਉਰੇ ਆਤੰਕਵਾਦ ਫੈਲਾਉਣ ਲਈ ਨਹੀਂ ਲੰਘ ਰਹੇ, ਬਲਕਿ ਉਹ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਵੱਲ ਸੇ ਦਿੱਲੀ ਜਾ ਰਹੇ ਸੀ ਤਾਂ ਕਿ ਆਪਣੀਆਂ ਗੱਲਾਂ ਰੱਖੀਆਂ ਜਾ ਸਕਣ। ਤੇ ਦੂਸਰੇ ਪਾਸੇ ਉਹ ਤੁਸੀਂ ਦੇਖ ਲਓ ਕਿਸ ਤਰੀਕੇ ਨਾਲ ਉਰੇ ਸਿਕਿਉਰਿਟੀ ਫੋਰਸਸ ਨੇ ਜੋ ਉਹਨਾਂ ਦਾ ਇਕੱਠ ਹੋਇਆ ਗਿਆ ਵਾ, ਵਿੱਚ ਆਰਪੀਐਫ ਦੇ ਜਵਾਨ ਵੀ ਨੇ, ਇਸ ਤੋਂ ਇਲਾਵਾ ਹਰਿਆਣਾ ਪੁਲਿਸ ਦੇ ਜਵਾਨ ਵੀ ਨੇ ਇੱਥੇ। ਹਾਲਾਂਕਿ ਹਰਿਆਣਾ ਜੋ ਪੁਲਿਸ ਹੈ ਉਸ ਦੇ ਨਾਲ ਲਗਾਤਾਰ ਵਾਰਤਾਲਾਪ ਕੀਤਾ ਜਾ ਰਿਹਾ, ਲਗਾਤਾਰ ਗੱਲਬਾਤ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਾਰਨ ਕੀ ਹੈ, ਲੇਕਿਨ ਕੋਈ ਇੱਕ ਨਤੀਜਾ ਨਹੀਂ ਨਿਕਲ ਪਾ ਰਿਹਾ ਕਿ ਕਿਸ ਜੁਰਮ ਦੇ ਹੇਠ ਲੋਕਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ। ਲੋਕਾਂ ਦੇ ਪੈਸੇ ਦੇ ਨਾਲ ਇਹ ਸਟੇਟ ਹਾਈਵੇ, ਨੈਸ਼ਨਲ ਹਾਈਵੇ ਬਣੇ ਹੋਏ ਨੇ ਤੇ ਉਹਨਾਂ ਤੇ ਹੀ ਲੋਕਾਂ ਨੂੰ ਜਾਣ ਤੋਂ ਮਨਾ ਕੀਤਾ ਜਾ ਰਿਹਾ। ਉਲਟਾ ਜੋ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਨਾਲ ਟੈਕਸ ਲਿੱਤਾ ਹੁੰਦਾ ਹੈ, ਉਸ ਦੇ ਨਾਲ ਜੋ ਡਿਵੈਲਪਮੈਂਟ ਹੁੰਦੀ ਹੈ, ਉਸ ਡਿਵੈਲਪਮੈਂਟ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਗਈਆਂ ਨੇ, ਡੂੰਘੇ ਟੋਏ ਪੱਟ ਦਿੱਤੇ ਗਏ ਨੇ। ਆ ਤਸਵੀਰਾਂ ਤੁਸੀਂ ਦੇਖੋ, ਸੋਨੀਪਤ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ। ਤਾਂ ਤੁਹਾਨੂੰ ਇੱਥੇ ਅਸੀਂ ਹੋਰ ਤਸਵੀਰਾਂ ਵੀ ਦਿਖਾਉਂਦੇ ਹਾਂ, ਹਰਿਆਣਾ ਸਰਕਾਰ ਨੇ ਕਿਵੇਂ ਕਿਸਾਨਾਂ ਨੂੰ ਰੋਕਣ ਦੇ ਲਈ ਇੱਥੇ ਆਪਣੀ ਇੱਕ ਚਾਲ ਚੱਲੀ ਹੈ। ਆਹ ਦੇਖੋ, ਆਹ ਤੁਹਾਨੂੰ ਮੈਂ ਗੱਡੇ ਦਿਖਾਣਾ ਚਾਹੂੰਗਾ। ਸਰਕਾਰ ਦਾ ਕੀ ਕੰਮ ਹੁੰਦਾ? ਵੱਡਾ ਸਵਾਲ ਵੱਡਾ ਸਵਾਲ ਇਹ ਹੈ ਕਿ ਆਖਿਰਕਾਰ ਸਰਕਾਰ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ? ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਬਣਾਉਣਾ, ਨਾ ਕਿ ਕਿਸੇ ਵੀ ਚੀਜ਼ ਦਾ ਸੱਤਿਆਨਾਸ਼ ਕਰ ਦੇਣਾ। ਇਸ ਵੇਲੇ ਜੋ ਹਰਿਆਣਾ ਸਰਕਾਰ ਨੇ ਕੀਤਾ, ਵਾਕਈ ਇੱਕ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਸੜਕਾਂ ਹੀ ਪੱਟ ਦੇ, ਹਾਈਵੇ ਪੱਟ ਦਿੱਤਾ ਗਿਆ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹਾਈਵੇ ਪੱਟ ਦਿੱਤਾ ਗਿਆ।
ਹਾਈਵੇ। ਹਾਲਾਂਕਿ ਲੋਕਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਖੁਦ ਇਸ ਹਾਈਵੇ ਨੂੰ ਪ੍ਰਿਪੇਅਰ ਕੀਤਾ ਜਾਵੇ ਤਾਂ ਕਿ ਲੋਕ ਅੱਗੇ ਜਾ ਸਕਣ, ਆਪਣੀ ਗੱਲ ਸਰਕਾਰ ਤੱਕ ਰੱਖ ਸਕਣ। ਬੈਰੀਕੇਡ ਰੱਖੇ ਗਏ ਨੇ ਭਾਰੀ ਭਰਕਮ। ਉਸ ਤੋਂ ਬਾਅਦ ਆ ਪੱਥਰ ਆ ਤੁਸੀਂ ਦੇਖ ਸਕਦੇ ਹੋ, ਇਹ ਪੱਥਰਾਂ ਦਾ ਇੱਥੇ ਕੀ ਕੰਮ ਹੈ ਹਾਈਵੇ ਦੇ ਉੱਤੇ? ਇਹ ਪੱਥਰਾਂ ਦਾ ਕੀ ਕੰਮ ਹੈ? ਇਹ ਪੱਥਰ ਇਸ ਥਾਂ ਤੇ ਤਾਂ ਪਏ ਨੇ, ਲੇਕਿਨ ਅਸੀਂ ਸਵੇਰ ਦੀਆਂ ਤਾਂ ਅਗਰ ਤਸਵੀਰਾਂ ਦੀ ਗੱਲ ਕਰੀਏ, ਪੱਥਰਾਂ ਨੂੰ ਵੀ ਇੱਕ ਦੂਜੇ ਨਾਲ ਬੰਨ੍ਹ ਦਿੱਤਾ ਗਿਆ ਸੀ ਸੰਗਲਾਂ ਦੇ ਨਾਲ। ਉਹ ਵੀ ਜੋ ਕਿਸਾਨ ਸੀ ਉਹਨਾਂ ਨੇ ਚੱਕ ਕੇ ਪਿੱਛੇ ਕੀਤੇ। ਕਿਸੇ ਵੀ ਥਾਂ ਤੇ ਕੋਈ ਹਿੰਸਕ ਘਟਨਾ ਦੀ ਵਾਰਦਾਤ ਨਹੀਂ ਹੋਈ, ਕਿਸਾਨ ਸ਼ਾਂਤੀ ਨਾਲ ਆਪਣਾ ਜਾ ਰਹੇ ਸੀ ਤੇ ਹੁਣ ਥਾਂ ਥਾਂ ਤੇ ਰੋਕਿਆ ਗਿਆ ਸੀ। ਜਿਹੜਾ ਕਿ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਦਿੱਲੀ ਬਾਰਡਰ ਘੰ ਮਸਾਂ ਢਾਈ ਤੋਂ ਤਿੰਨ ਘੰਟੇ ਦਾ ਰਸਤਾ, ਸਵੇਰ ਤੋਂ ਲੈ ਕੇ ਸ਼ਾਮ ਹੋ ਗਈ, ਹਾਲੇ ਤੱਕ ਕਿਸਾਨ ਨਹੀਂ ਪਹੁੰਚ ਸਕੇ। ਕਾਰਨ ਇਸ ਦਾ ਇਹ ਹੈ ਕਿ ਉਹਨਾਂ ਨੂੰ ਥਾਂ ਥਾਂ ਤੇ ਰੋਕਿਆ ਗਿਆ, ਉਹਨਾਂ ਦੇ ਅੱਗੇ ਹਾਰਡਲਸ ਪੈਦਾ ਕੀਤੇ ਗਏ ਤੇ ਜਦੋਂ ਕਿਸਾਨ ਕਿਸੇ ਵੀ ਥਾਂ ਤੇ ਨਹੀਂ ਰੁਕੇ ਤਾਂ ਆਹ ਨਤੀਜਾ ਆਹ ਨਤੀਜਾ ਇੱਕ ਵਾਰ ਮੈਂ ਫੇਰ ਤੋਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਆਹ ਨਤੀਜਾ।
ਇਹ ਟੋਇਆ ਇਹ ਟੋਇਆ ਨਹੀਂ ਹੈ ਜੀ, ਇਹ ਮੋਦੀ ਦੀ ਕਬਰ ਹੈ।
ਹਾਂ,
ਇਹਦੇ ਇਹਦੇ ਚ ਮੋਦੀ ਦਫਨ ਦਫਨ ਹੋਣਾ ਹੈ, ਠੀਕ ਹੈ ਜੀ। ਇਹ ਉਹਦਾ ਪਤਨ ਹੋਣਾ ਹੈ, ਮੋਦੀ ਦੀ ਕਬਰ ਹੈ ਇਹ, ਇਹਦੇ ਚ ਦਫਨ ਹੋਏਗਾ ਹੁਣ।
ਪਰ ਮੈਂ ਇੱਕ ਸਵਾਲ ਸਭ ਤੋਂ ਕਾਮਨ ਪੁੱਛ ਰਿਹਾ, ਸਰਕਾਰਾਂ ਦਾ ਕੰਮ ਕੀ ਹੁੰਦਾ? ਬਣਾਉਣਾ। ਪਰ ਆਹ ਸਰਕਾਰ ਦਾ ਕੰਮ ਤਾਂ ਪਹਿਲੀ ਵਾਰ ਦੇਖਿਆ ਕਿ ਖੱਡੇ ਹੀ ਪੱਟ ਦੇਣਾ, ਉਹ ਵੀ ਆਪਣੇ ਹੀ ਦੇਸ਼ ਦੀ ਜਨਤਾ ਲਈ।
ਇਹ ਚੋਰ, ਲੁਟੇਰੇ, ਭ੍ਰਿਸ਼ਟਾਚਾਰੀ ਨੇ ਜੀ। ਇਹਨਾਂ ਦਾ ਹਰ ਤਰ੍ਹਾਂ ਦਾ ਇਹਨਾਂ ਦੇ ਵਿੱਚ ਮਾੜੇ ਤੋਂ ਮਾੜਾ ਗੁਣ ਭਰਿਆ ਹੋਇਆ। ਇਹ ਲ- ਕਹਿੰਦੇ ਲੋਕਾਂ ਦੇ ਸੇਵਾਦਾਰ ਆ, ਆਹ ਸੇਵਾ ਕਰਦੇ ਲੋਕਾਂ ਦੀ।
ਇੱਕ ਕਹਿੰਦੇ ਆ ਕਿਸੇ ਦੇ ਇੱਕ ਇੱਕ ਨਹੀਂ ਨਹੀਂ ਇੱਕ ਇੱਕ ਕਹਿੰਦੇ ਆ ਕਿਸੇ ਦੇ ਹੱਕ ਦਾ ਵੀ, ਮੈਂ ਉਹੀ ਕਹਿਣਾ, ਕਿਸੇ ਦੇ ਹੱਕ ਦਾ ਇੱਕ,
ਆਮਦਨ ਦੁੱਗਣੀ ਕਰਨ ਤੇ ਚੱਲੋ।
ਇਹ ਪਬਲਿਕ ਦਾ ਪੈਸਾ ਇਹ ਜਿਹੜਾ ਨੁਕਸਾਨ ਕਰ ਰਹੇ।
ਹਾਂ, ਕਹਿਣਾ ਜੋ ਟੈਕਸ ਪੇਅਰ ਦਾ ਪੈਸਾ ਸੀ, ਸੜਕਾਂ ਬਣੀਆਂ ਤੇ ਆ ਪਟਾ ਦਿੱਤੀਆਂ ਗਈਆਂ। ਦੇਖ,
ਇਹ ਨੀਚੇ ਵਾਲੀ ਸੜਕ ਕੱਢਤੀ ਇਹਨਾਂ ਨੇ, ਦੇਖ ਲਓ, ਤੋੜ ਤੋੜ ਕੇ ਉੱਪਰੋਂ ਉੱਪਰੋਂ ਵਾਲੀ ਤੋੜਤੀ, ਠੀਕ ਹੈ ਜੀ। ਇਹ ਹੁਣ ਮ- ਮੋਦੀ ਨੇ ਟੋਏ ਨਹੀਂ ਪੱਟੇ, ਕਬਰ ਪੱਟੀ ਆਪਣੀ।
ਹੁਣ ਇਸ ਤੋਂ ਬਾਅਦ ਕਿਸਾਨ ਕੀ ਕਰਨਗੇ? ਉਹਨਾਂ ਨੂੰ ਤਾਂ ਇੱਕ ਕਿਵੇਂ ਲੰਘਣਗੇ, ਕਿਵੇਂ ਇੱਥੋਂ?
ਅਸੀਂ ਵਾਪਸ ਮੁੜਨ ਨਹੀਂ ਆਏ, ਅਸੀਂ ਇੱਥੇ ਹੀ ਲੰਘਣਾ ਵਾ, ਕਿਵੇਂ ਵੀ ਲੰਘਾਂਗੇ। ਸਵੇਰੇ ਲੰਘੀਏ, ਪਰਸੋਂ ਲੰਘੀਏ, ਤਿੰਨ ਤਿੰਨ ਮਹੀਨੇ ਦਾ ਰਾਸ਼ਨ ਸਾਡੀਆਂ ਟਰਾਲੀਆਂ 'ਚ ਹੈ, ਅਸੀਂ ਇੱਥੋਂ ਹੀ ਲੰਘਾਂਗੇ ਬਸ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਸੋਨੀਪਤ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ। ਹੁਣ ਅੱਗੇ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਆਖਿਰਕਾਰ ਇੱਥੇ ਪੁਲਿਸ ਦੇ ਨਾਲ ਕੀ ਵਾਰਤਾਲਾਪ ਚੱਲ ਰਹੀ ਹੈ। ਇਸ ਸਮੇਂ ਗੱਲਬਾਤ ਕੀਤੀ ਜਾ ਰਹੀ ਹੈ, ਲੇਕਿਨ ਗੱਲਬਾਤ ਦਾ ਫਿਲਹਾਲ ਕੋਈ ਨਤੀਜਾ ਨਹੀਂ ਨਿਕਲਦਾ ਨਜ਼ਰ ਆ ਰਿਹਾ ਹੈ। ਸਿਰਫ ਹਰਿਆਣਾ ਪੁਲਿਸ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ ਕਿ ਸ਼ਾਂਤਮਈ ਤਰੀਕੇ ਨਾਲ ਵਾਪਸ ਚਲਿਆ ਜਾਵੇ ਤੇ ਸਰਕਾਰ ਦੇ ਨਾਲ ਗੱਲਬਾਤ ਕੀਤੀ ਜਾਵੇ।
ਤਾਂ ਅਸੀਂ ਅੱਗੇ ਦਿਖਾਉਣ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਇੱਥੇ ਹੋਰ ਕੀ ਕੀ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਹੀਂ ਲੱਗਦਾ, ਇਹ ਨਹੀਂ ਲੱਗਦਾ ਕਿ ਇਹ ਕਿਸਾਨਾਂ ਨੂੰ ਇਸ ਤਰੀਕੇ ਨਾਲ ਲੱਗਦਾ ਕਿ ਸਰਕਾਰ ਵੱਲੋਂ ਇਹ ਸਮਝਿਆ ਜਾ ਰਿਹਾ ਕਿ ਪਿੱਛੋਂ ਸ਼ਾਇਦ ਕੋਈ ਆਤੰਕਵਾਦੀ ਆ ਰਹੇ ਨੇ। ਇੰਨੀ ਪੁਲਿਸ ਫੋਰਸ ਸ਼ਾਇਦ ਨਹੀਂ ਆਮ ਲੋਕਾਂ ਨੂੰ ਰੋਕਣ ਦੀ ਤਾਂ ਨਹੀਂ ਹੁੰਦੀ। ਹਾਂਜੀ, ਤੁਸੀਂ ਕਿੱਥੋਂ ਆਏ ਹੋ? ਮੈਂ ਚਾਹੂੰਗਾ ਇੱਕ ਵਾਰ ਤੁਸੀਂ ਥੱਲੇ ਉਤਰੋ, ਸਾਡੇ ਨਾਲ ਗੱਲਬਾਤ ਜ਼ਰੂਰ ਕਰੋ। ਮੋਹਾਲੀ ਤੋਂ ਆਏ ਹੋ, ਕੀ ਕਹੋਗੇ ਹੁਣ ਆ ਜੋ ਤੁਸੀਂ ਖੱਡੇ ਅੱਗੇ ਪੱਟ ਦਿੱਤੇ ਆ ਕਿਸਾਨਾਂ ਅੱਗੇ?
ਹਾਂਜੀ।
ਉਹ ਖੱਡੇ ਪੱਟੇ ਤਾਂ ਕੁਝ ਨਹੀਂ ਹੈਗੇ।
ਜਿਹੜੇ ਪਿੱਛੇ ਅਸੀਂ ਕਰਕੇ ਆਏ ਆ ਨਾ, ਉਹ ਤੇ ਇਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਹੈ ਜੀ।
ਪਰ ਪਿੱਛੇ ਖੱਡੇ ਨਹੀਂ ਪੱਟੇ ਸੀ, ਆ ਮੰਨਿਆ ਸੀਗੇ ਪਿੱਛੇ।
ਉਹ ਤਾਂ ਮੈਂ ਖੱਡੇ ਪੱਟਣੇ ਦੀ ਗੱਲ ਕਰਾਂ ਹੈ ਜੀ, ਜਦ ਨਾ ਸਿੱਖਾਂ ਨੇ ਉੱਥੇ ਗਏ ਤੇ ਦਿੱਲੀ ਤਖਤ ਪੱਟ ਕੇ ਲੈ ਤੇ ਹਰਮੰਦਰ ਸਾਹਿਬ ਪਿਆ। ਤਾਂ ਮੈਂ ਖੱਡੇ ਪੱਟਣੇ ਦੀ ਗੱਲ ਤਾਂ ਕਰਾਂ, ਦੱਸੋ।
ਪਹਿਲਾਂ ਸਿੱਖਾਂ ਕੇ ਸਿੱਖਾਂ ਕੇ ਮੋਢਿਆਂ 'ਤੇ ਬੰਦੂਕ ਚਲਾਈ ਵੀ ਹੈ, ਆਪਣੇ ਤਾਂ ਮੋਢੇ ਸਾਲਿਆਂ ਕੇ ਟੁੱਟੇ ਹੋਏ ਹੈ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ। ਅਸੀਂ ਇਹੀ ਇੱਕ ਵਾਰ ਫਿਰ ਤੋਂ ਦਿਖਾਉਣ ਦੀ ਇੱਥੇ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਸੀ, ਆਪਣੀ ਗੱਲ ਮੰਗਾਂ ਰੱਖਣੀਆਂ ਚਾਹੁੰਦੇ ਸੀ, ਲੇਕਿਨ ਮੰਗਾਂ ਤਾਂ ਕੀ, ਉਹਨਾਂ ਨੂੰ ਕਿਸ ਤਰੀਕੇ ਨਾਲ ਰੋਕਿਆ ਜਾਂਦਾ। ਤੁਸੀਂ ਆਹ ਤਸਵੀਰਾਂ ਇਸ ਵਕਤ ਦੇਖ ਸਕਦੇ ਹੋ। ਭਾਰੀ ਸੰਖਿਆ ਦੇ ਵਿੱਚ ਇੱਥੇ ਪੁਲਿਸ ਬਲ ਤਾਇਨਾਤ ਹੈ। ਹਰਿਆਣਾ ਪੁਲਿਸ ਵਜਰ ਉਹਨਾਂ ਦਾ ਜੋ ਵਾਹਨ ਹੈ ਉਹ ਵੀ ਇੱਥੇ ਖੜਾ, ਅਥਰੂ ਗੈਸ ਦੇ ਗੋਲੇ ਸਿੱਟਣ ਵਾਲੀ ਜੋ ਵਾਹਨ ਹੈ ਉਹ ਵੀ ਉਸ ਥਾਂ ਤੇ ਖੜੀ ਹੈ। ਇਸ ਤੋਂ ਇਲਾਵਾ ਵਾਟਰ ਕੈਨਨ ਵੀ ਇੱਥੇ ਖੜੀ ਹੈ ਤਾਂ ਕਿ ਅਗਰ ਜੇਕਰ ਹਾਲਾਤ ਕਾਬੂ ਤੋਂ ਬਾਹਰ ਹੁੰਦੇ ਨੇ ਤਾਂ ਉਸ ਦਾ ਇਸਤੇਮਾਲ ਕੀਤਾ ਜਾ ਸਕੇ। ਤਾਂ ਇੱਕ ਵਾਰ ਤੁਸੀਂ ਇੱਥੇ ਫੋਰਸ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ ਤਾਇਨਾਤ ਹੈ।
ਸਾਡੇ ਵੱਲ ਕਰੋ ਇੱਕ।
ਲਗਾਤਾਰ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇੱਥੇ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ। ਹੋਰ ਇੱਥੇ ਕੀ ਚਰਚਾ ਚੱਲ ਰਹੀ ਹੈ, ਪੁਲਿਸ ਦੇ ਨਾਲ ਕੀ ਗੱਲਬਾਤ ਚੱਲ ਰਹੀ ਹੈ, ਅਸੀਂ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਜਿੰਦਾਬਾਦ, ਕਿਸਾਨ ਏਕਤਾ।
ਤਾਂ ਇਸ ਵਕਤ ਇੱਥੇ ਜੋ ਹਰਿਆਣਾ ਪੁਲਿਸ ਹੈ, ਉਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਜੋ ਇੱਥੇ ਮੌਜੂਦ ਹੈ, ਉਹਨਾਂ ਦਾ ਸਾਫ਼ ਤੌਰ ਤੇ ਇੱਕੋ ਗੱਲ ਕਹਿਣੀ ਹੈ ਕਿ ਫਿਲਹਾਲ ਹਾਲੇ ਵੱਡੇ ਅਫਸਰਾਂ ਦੀ ਉਡੀਕ ਹੈ, ਜੋ ਉਹ ਕਹਿਣਗੇ ਉਸ ਦੇ ਹਿਸਾਬ ਨਾਲ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਨਾਲ ਪੁਲਿਸ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਭਾਜੀ, ਇਹ ਲਾਈਵ ਹੈ ਜੀ, ਬਾਅਦ ਚੋਂ ਆਊਗਾ? ਕਿਹੜੇ ਜੇ ਪੰਜਾਬ ਕੇਸਰੀ ਮੇਨ ਤੇ? ਤੁਹਾਡਾ ਕੀ ਨਾਮ ਹੈ? ਗੌਰਵ ਮਹਿੰਦਰ, ਆਪਣੇ ਦੋਸਤਾਂ ਨਾਲ।
ये शेर शाह सूरी मारा के हिंदुस्तान का नहीं है, मोदी तो हिंदुस्तान का है ही नहीं। प्राइवेट एजेंट है, देश को बेच के निकल जाएगा कहीं ना कहीं। सारे लोग इस बात पे विचार करो, शर्म करो।
ਤਾਂ ਹੁਣ ਤੁਹਾਨੂੰ ਕੁਝ ਹੋਰ ਤਸਵੀਰਾਂ ਵੀ ਦਿਖਾਉਣ ਦੀ ਅਸੀਂ ਇੱਥੇ ਕੋਸ਼ਿਸ਼ ਕਰਦੇ ਹਾਂ। ਜੋ ਇੱਥੇ ਖੱਡਾ ਪੱਟਿਆ ਹੋਇਆ ਹੈ, ਉਸ ਨੂੰ ਕਿਸਾਨ ਹਾਲਾਂਕਿ ਖੁਦ ਆਪਣੇ ਵੱਲੋਂ ਹੀ ਭਰਨ ਦੀ ਕੋਸ਼ਿਸ਼ ਕਰ ਰਹੇ ਨੇ। ਆਹ ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋ, ਆਹ ਤਸਵੀਰਾਂ ਦੇਖੋ, ਆਖਿਰਕਾਰ ਇੱਥੇ ਕੀ ਹੋ ਰਿਹਾ ਹੈ। ਤਾਂ ਅਸੀਂ ਤੁਹਾਨੂੰ ਇੱਥੇ ਹੋਰ ਕੁਝ ਲੋਕਾਂ ਦੇ ਨਾਲ ਵੀ ਅਸੀਂ ਆਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਕੀ ਚੱਲ ਰਿਹਾ। ਸਾਡੇ ਨਾਲ ਇੱਥੇ ਕੁਝ ਹੋਰ ਕਿਸਾਨ ਜਥੇਬੰਦੀਆਂ ਦੇ ਇੱਥੇ ਲੋਕ ਵੀ ਮੌਜੂ- ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸਰ, ਆ ਤੁਸੀਂ ਆ ਕੀ ਕਹਿਣਾ ਚਾਹੋਗੇ?
ਆਓ ਆਓ,
ਸਭ ਤੋਂ ਪਹਿਲਾਂ ਆ ਜੋ ਤਸਵੀਰਾਂ ਨੇ, ਇੱਧਰ ਆਓ, ਆ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰੋ।
ਇਧਰ ਅੱਗੇ ਆਓ, ਅੱਗੇ ਆਓ, ਅੱਗੇ ਆਓ।
ਆ ਕੀ ਹੈ, ਆ ਕੀ ਹੈ ਇਹ?
ਇਹ ਆ ਕਬਰ ਜਿਹੜੀ ਹੈ ਨਾ, ਆ ਪੁੱਟੀ ਹੈ ਖਟਾਰਾ ਸਰਕਾਰ ਨੇ। ਔਰ ਕਿਹਦੇ ਵਾਸਤੇ ਪੁੱਟੀ ਹੈ? ਮੋਦੀ ਸਰਕਾਰ ਵਾਸਤੇ ਪੁੱਟੀ ਹੈ। ਆ ਵਿਖਾਓ ਥੱਲੇ ਕਰਕੇ।
ਬਿਲਕੁਲ, ਆ ਦਿਖਾਉਣ ਦੀ ਕੋਸ਼ਿਸ਼ ਕਰੋ।
ਆ ਭੈਣ ਦੇਖੋ,
ਸਰਕਾਰ ਦਾ ਸਰਕਾਰ ਦਾ ਇਹੀ ਇੱਕ ਮਿੰਟ ਸਰ, ਮੈਂ ਇੱਕ ਇੱਕ ਮਿੰਟ, ਸਰਕਾਰ ਦਾ ਕੰਮ ਹੁੰਦਾ ਹੈ ਕਿ ਡਿਵੈਲਪਮੈਂਟ ਕਰਨੀ ਆ ਲੇਕਿਨ ਆ ਕੀ, ਇਹ ਕੀ ਕਹਿਣਾ ਚਾਹੂੰਗਾ?
ਡਿਵੈਲਪਮੈਂਟ ਕਰਨਾ। ਇੱਕ ਇੱਕ ਮਿੰਟ, ਇੱਕ ਮਿੰਟ। ये grand trunk road number one है, Grand Trunk Road number one, Calcutta से जो लाहौर जाती है, जो कलकत्ता से लाहौर जाती है, जो बीस पचास मुल्कों को जोड़ती है, ये वो सड़क है। और हम पीसफुली एजिटेशन करने जा रहे थे रामलीला ग्राउंड में, और हमारा देखो रास्ता कैसे रोका इन्होंने।
ਉਹੀ ਉਹੀ ਬਿਲਕੁਲ ਬਿਲਕੁਲ ਸਰਦਾਰ ਜੀ, ਮੈਂ ਇਹੀ ਪੁੱਛਣਾ ਚਾਹੂੰਗਾ, ਹੁਣ ਜੋ ਆ ਕੰਮ ਕੀਤਾ ਗਿਆ ਸਰਕਾਰ ਵੱਲੋਂ, ਹੁਣ ਅਗਲੀ ਪਲੈਨਿੰਗ ਫਿਰ ਕੀ ਹੋਊਗੀ? ਇਸ ਤਰੀਕੇ ਨਾਲ ਕਿਵੇਂ ਲੰਘਿਆ ਜਾਊਗਾ ਹੁਣ ਇਥੋਂ?
ਅਸੀਂ ਦੇਖੋ, ਸਾਨੂੰ ਪਹਾੜ ਵੀ ਅੱਗੇ ਖੜਾ ਕਰ ਦੇਣਾ, ਸਾਨੂੰ ਪਹਾੜ ਵੀ ਰੋਕ ਨਹੀਂ ਸਕਦਾ। ਅਸੀਂ ਆਪਣੇ ਰਸਤੇ ਆਪ ਆਪ ਲੱਭਾਂਗੇ। ਅਸੀਂ ਪਿੱਛੋਂ ਪਿੱਛੋਂ ਖੇਤਾਂ 'ਚੋਂ ਖੇਤਾਂ 'ਚੋਂ ਹੋ ਕੇ ਨਿਕਲ ਜਾਂਗੇ ਔਰ ਸਾਨੂੰ ਰੋਕ ਕੇ ਦਿਖਾਓ ਜੇ। ਇਹਨੇ ਗਲਤ ਪੰਗਾ ਲੈ ਲਿਆ ਜ਼ਿਮੀਂਦਾਰਾਂ ਦੇ ਨਾਲ। ਜ਼ਿਮੀਂਦਾਰਾਂ ਨੇ ਇਹਨੂੰ ਕੁਰਸੀ ਤੇ ਬਿਠਾਇਆ ਸੀ ਔਰ ਜ਼ਿਮੀਂਦਾਰਾਂ ਨੇ ਇਹਨੇ ਗਲਤ ਪੰਗਾ ਲੈ ਲਿਆ। ਅਸੀਂ ਇਹਨੂੰ ਬਖਸ਼ਾਂਗੇ ਨਹੀਂ ਕਿਸੇ ਕੀਮਤ ਵੀ। ਇਹ ਝੂਠ ਬੋਲ ਕੇ ਕੁਰਸੀ ਹਾਸਲ ਕੀਤੀ ਇਹਨੇ कि मैं पहली ही कलम से स्वामीनाथन रिपोर्ट लागू करूंगा, और इसने और ये बोला था कि मैं जम, जमींदारों की
ਨਾ ਬਿਲਕੁਲ, ਹਾਂ,
जमी जमींदारों की आय दुगनी करूंगा, और किया क्या? अरे दो हज़ार वाली फसल मेरी छह सौ रुपए में लुटा दी।
अरे हराम जादो, मर जाओ, डूब के मर जाओ, तुम्हें कोई शर्म है? तुमने बोला, खट्टर सरकार ने बोला, मेरा पानी मेरी विरासत, तुम जीरी छोड़ दो और मक्की की फसल लगाओ। भाई हमने एक सेकंड, मक्की की फसल हमने लगाई भाई, हमने मक्की की फसल लगाई और मक्की की फसल का आपने रेट बोला कि हम एम एस पी देंगे साढ़े अठारह सौ रुपए पर क्विंटल और वो मार्केट में हमारी छह सौ रुपए क्विंटल बिकी।
ਛੇ ਸੌ ਰੁਪਏ। ਹਾਂ, ਬਿਲਕੁਲ ਬਿਲਕੁਲ ਬਿਕੇ ਬਿਕੇ।
और कौन जुम्मा
ਤੇ ਐਸੀ ਗੱਲ ਹੈ, ਤੇ ਕਿਸ ਤਰੀਕੇ ਨਾਲ ਫਿਰ ਕਿਸਾਨ ਯਕੀਨ ਕਰਨਗੇ? ਕਿਉਂਕਿ ਵੈਸੇ ਤਾਂ ਪੰਜਾਬ ਦੀ ਗੱਲ ਕਰੀਏ ਤੇਈ ਫਸਲਾਂ ਤੇ ਐਮਐਸਪੀ ਆ, ਲੇਕਿਨ ਦੋ ਤੋਂ ਇਲਾਵਾ ਕੋਈ ਗੱਲ ਹੀ ਨਹੀਂ ਕਰਦਾ ਅੱਜ ਤੱਕ।
ਕਿਉਂ ਕਿਉਂ ਅਸੀਂ ਯਕੀਨ ਕਰੀਏ?
ਨਹੀਂ, ਫਿਰ ਇਸ ਦੇ ਵਿੱਚ ਕਿਹੜੀ ਸਰਕਾਰ ਦੀ ਤੁਸੀਂ ਮੇਨ ਗਲਤੀ ਕਿਹਦੀ ਸਮਝਦੇ ਹੋ? ਸਰਕਾਰਾਂ ਨੇ ਤਾਂ ਸਭ ਨੇ ਇੱਥੇ ਸੱਤਾ ਸੱਤਾ ਸਭ ਨੇ ਇੰਜੋਏ ਕੀਤੀ ਆ।
ਸਾਡੀ ਖੁਦ ਸਾਡੀ ਖੁਦ ਦੀ ਗਲਤੀ ਹੈ। ਅਸੀਂ ਇਸ ਚਾਹ ਵਾਲੇ ਨੂੰ ਬੜੀ ਵੱਡੀ ਕੁਰਸੀ ਦਿੱਤੀ ਹੈ, ਇਹ ਸਾਡੀ ਆਪਣੀ ਗਲਤੀ ਹੈ। ਉਹ ਗਲਤੀ ਉਹ ਗਲਤੀ ਉਹ ਗਲਤੀ ਸਾਨੂੰ ਖੁਦ ਦਰੁਸਤ ਕਰਨੀ ਪਏਗੀ, ਅਸੀਂ ਕਰਾਂਗੇ ਔਰ ਇਹਦੇ ਵਾਸਤੇ ਅਸੀਂ ਤਿਆਰ ਹਾਂ। ਅਸੀਂ ਇਸੇ ਵਾਸਤੇ ਆਏ ਹਾਂ। ਅਸੀਂ ਆਪਣੇ ਬਾਲ, ਪਰਿਵਾਰ, ਬੱਚੇ, ਆਪਣਾ ਅੜੋਸ ਪੜੋਸ ਸਾਰਾ ਕੁਝ ਛੱਡ ਕੇ ਸੜਕਾਂ ਤੇ ਖੜੇ ਹਾਂ ਇੱਥੇ।
ਹਰਿਆਣੇ ਨੂੰ ਆਪਣੀ ਗਲਤੀ
ਬਿਲਕੁਲ ਬਿਲਕੁਲ, ਸੜਕਾਂ ਤੇ ਖੜੇ ਹੋ ਵੀ ਸੜਕਾਂ ਵੀ ਖੜਨ ਯੋਗ ਨਹੀਂ ਛੱਡੀਆਂ ਹੁਣ ਤਾਂ ਇੱਥੇ ਵੱਡੇ ਤੋਂ।
ਔਰ ਸੜਕਾਂ ਵੀ ਸੜਕਾਂ ਤੇ ਵੀ ਭੈਣ ਚੋ ਪੰਜਾਬ ਜਾ ਫੁੱਟ ਖੋਦ ਦਿੱਤੇ ਨੇ।
ਹਾਂ ਹਾਂ, ਬਿਲਕੁਲ ਬਿਲਕੁਲ, ਇੱਥੇ ਬਿਲਕੁਲ ਬਿਲਕੁਲ, ਇਹ ਆਵਾਜ਼ ਹੈ ਪੰਜਾਬ ਦੇ ਕਿਸਾਨ ਦੀ, ਪੰਜਾਬ ਦੇ ਜਨਤਾ ਦੀ ਆਵਾਜ਼ ਹੈ। ਹੋਰ ਪੰਜਾਬ ਦਾ ਕਿਸਾਨ ਕੀ ਕਹਿੰਦਾ? ਸਾਡੇ ਨਾਲ ਹੋਰ ਵੀ ਪੰਜਾਬ ਦੇ ਕਿਸਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੀ ਕਹਿਣਾ ਚਾਹੋਗੇ ਜੋ ਆ ਖਾਸ ਕਰਕੇ ਆ ਜੋ ਕਾਰਾ ਹੋਇਆ ਵਾ?
ਇਹ ਸਰਕਾਰ, ਇਹ ਮੋਦੀ ਸਰਕਾਰ, ਇਹ ਸ਼ੇਰ ਸ਼ਾਹ ਸੂਰੀ ਸਰਕਾਰ ਰਹੀ ਹੈ, ਜਿਹਨੂੰ ਅੱਜ ਇਹ ਸਭ ਤੋਂ ਗੰਦਾ ਸਮਝਦੇ ਨੇ ਮੁਸਲਮਾਨਾਂ ਨੂੰ। ਸ਼ੇਰ ਸ਼ਾਹ ਸੂਰੀ ਨੇ ਇਹ ਸੜਕ ਲਾਹੌਰ ਪੇਸ਼ਾਵਰ ਤੋਂ ਲੈ ਕੇ ਤੋੜ ਅੱਗੇ ਕੰਨਿਆ ਕੁਮਾਰੀ ਤੱਕ ਸ਼ੇਰ ਸ਼ਾਹ ਸੂਰੀ ਬਣਵਾਈ ਸੀ। ਅੱਜ ਮੋਦੀ ਉਸੇ ਸ਼ੇਰ ਸ਼ਾਹ ਸੂਰੀ ਦੇ ਵਿੱਚ, ਉਸ ਮਾਰਗ ਦੇ ਵਿੱਚ ਆ ਤੁਸੀਂ ਵੇਖ ਲਓ, ਦਸ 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 ਫੁੱਟ ਖੱਡੇ ਖਦਵਾ ਦਿੱਤੇ ਨੇ, ਲੰਬਾਈ ਪੰਜਾਹ ਸੱਠ ਫੁੱਟ ਹੋ ਗਈ ਏ।
ਆ ਆ ਖੱਡੇ ਖੱਡੇ
ਇਹ ਕਾਹਦੀ ਸਰਕਾਰ ਹੈ? ਕਾਹਦਾ ਹਿੰਦੁਸਤਾਨ ਆ? ਇਹ ਕਾਹਦਾ ਭਾਰਤ ਆ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਏ। ਇੱਕ ਸਾਨੂੰ ਕਿਸਾਨਾਂ ਨੂੰ ਜਿਹੜਾ ਸਾਰੇ ਦੇਸ਼ ਦਾ ਅੰਨ ਪੈਦਾ ਕਰਦੇ ਨੇ, ਹਰ ਇੱਕ ਛੋਟਾ ਕੀੜੀ ਤੋਂ ਲੈ ਕੇ ਹਾਥੀ ਤੱਕ ਕਿਸਾਨਾਂ ਦਾ ਅੰਨ ਪੈਦਾ ਕੀਤਾ ਹੋਇਆ ਖਾਂਦੇ ਨੇ। ਇਹ ਮੋਦੀ ਖੁਦ ਵੀ ਖਾਂਦਾ ਏ। ਤੇ
ਅੰਨਦਾਤਾ ਜੇ ਸੜਕਾਂ ਤੇ ਰੁਲੇਗਾ ਤੇ ਮਤਲਬ ਮੋਦੀ ਸਰਕਾਰ ਵੀ ਰੁਲੇਗੀ।
ਅੱਜ ਅੱਜ ਇੱਕ ਅੱਜ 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 ਵੇਖੋ ਉਸ ਅੰਨਦਾਤਾ ਨੂੰ, ਉਸ ਅੰਨਦਾਤਾ ਨੂੰ ਇੱਕ ਸਟੇਟ ਤੋਂ ਦੂਜੇ ਸਟੇਟ ਜਾਣ ਵਾਸਤੇ ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰ ਪਿਆ ਕਰਨਾ ਪੈ ਰਿਹਾ ਹੈ। ਉਹਨਾਂ ਦੇ ਅੱਗੇ ਖੱਡੇ ਖੋਦੇ ਜਾ ਰਹੇ ਨੇ, ਇਹ ਖੱਡੇ ਖੋਦੇ ਜਾ ਰਹੇ ਨੇ।
ਆ ਖੱਡੇ ਤਸਵੀਰਾਂ।
ਆਹ ਖੱਡੇ ਵੇਖੋ ਜਰਾ, ਆ ਕਿੰਨੇ ਕੁ ਖੱਡੇ ਹਾਈਵੇ, ਇਹ ਨੈਸ਼ਨਲ ਹਾਈਵੇ ਜਿਹੜਾ ਸ਼ੇਰ ਸ਼ਾਹ ਸੂਰੀ ਬਣਵਾਇਆ ਸੀ।
ਇਹ ਮੋਦੀ ਦੀ ਕਬਰ ਹੈ।
ਇਹ ਮੋਦੀ ਇਹ ਮੋਦੀ ਜਾਂ ਕੰਪਨੀਆਂ ਨਹੀਂ ਬਣਵਾਇਆ, ਇਹ ਸ਼ੇਰ ਸ਼ਾਹ ਸੂਰੀ ਜਿਹੜਾ ਇੱਕ ਮੁਸਲਮਾਨ ਸੀ ਉਹਨੇ ਬਣਵਾਇਆ ਸੀ।
ਬਿਲਕੁਲ ਬਿਲਕੁਲ ਬਿਲਕੁਲ
ਅੱਜ ਮੋਦੀ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਮੋਦੀ ਨੂੰ, ਇਹ ਬੀਜੇਪੀ ਸਰਕਾਰ ਨੂੰ ਇਸ ਖੱਡਿਆਂ ਦੇ ਵਿੱਚ ਲਿਆ ਕੇ ਦੱਬਣ ਦੇ। ਕਿਸਾਨ ਕਿਸਾਨ ਆਪਣੀਆਂ ਛਾਤੀਆਂ ਤੇ ਗੋਲੀਆਂ ਖਾਣ ਦੇ ਤੇ ਦਿੱਲੀ ਜਾਣ ਦੇ, ਸੰਸਦ ਦਾ ਘਿਰਾਵ ਕਰਨ ਦੇ, ਜਿਹੜੀ ਮਰਜ਼ੀ ਤਾਕਤ ਲਾਣੀ ਹੈ ਲਾ ਲਓ ਤੁਸੀਂ।
ਬਿਲਕੁਲ ਬਿਲਕੁਲ। ਹੁਣ ਕਿਸਾਨਾਂ ਦਾ ਸਾਫ਼ ਕਹਿਣਾ ਕਿ ਚਾਹੇ ਕੁਝ ਵੀ ਹੋ ਜਾਵੇ, ਦਿੱਲੀ ਤੱਕ ਦਾ ਕੂਚ ਜ਼ਰੂਰ ਕੀਤਾ ਜਾਊਗਾ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਸੀ ਤੇ ਦੂਸਰੇ ਪਾਸੇ ਕਿਸਾਨ ਖੜੇ ਨੇ, ਤਾਂ ਦੂਸਰੇ ਪਾਸੇ ਹਰਿਆਣਾ ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਹੱਲ ਨਿਕਲੇ ਗੱਲਬਾਤ ਦਾ ਅਤੇ ਕਿਸਾਨ ਹੋਰ ਅੱਗੇ ਜਾ ਸਕਣ। ਹੋਰ ਪਲ ਪਲ ਦੀ ਕੀ ਖਬਰ ਹੋਵੇਗੀ, ਪਲ ਪਲ ਦੀ ਕੀ ਅਪਡੇਟ ਹੋਵੇਗੀ, ਸਾਡੀ ਲਗਾਤਾਰ ਕੋਸ਼ਿਸ਼ ਹੋਵੇਗੀ ਕਿ ਤੁਹਾਡੇ ਤੱਕ ਅਸੀਂ ਜਲਦੀ ਤੋਂ ਜਲਦੀ ਪਹੁੰਚਾਈਏ। ਹੋਰ ਅੱਗੇ ਕੀ ਹੁੰਦਾ, ਅਸੀਂ ਅਪਡੇਟ ਤੁਹਾਡੇ ਲਈ ਲੈ ਕੇ ਆਵਾਂਗੇ। ਤੁਸੀਂ ਦੇਖਦੇ।